On Air ਦੇਖ ਰਹੇ ਹੋ ਤੁਸੀਂ, ਮੈਂ ਰਮਨਜੋਤ ਸਿੰਘ। ਦਿੱਲੀ ਤੋਂ ਵਿਦੇਸ਼ ਜਾਣ ਵਾਲੇ ਯਾਤਰੀਆਂ ਦੇ ਲਈ ਅਹਿਮ ਖਬਰ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਦਿੱਲੀ ਦੇ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਟਰਮੀਨਲ 2 ਨੂੰ ਇਸੇ ਸਾਲ ਅਪਗ੍ਰੇਡ ਕਰਨ ਦੇ ਉਦੇਸ਼ ਦੇ ਨਾਲ ਬੰਦ ਕਰ ਦਿੱਤਾ ਜਾਂਦਾ ਹੈ। ਤਾਂ ਹੁਣ ਉਸ ਦੇ ਵਿੱਚ ਅਪਗ੍ਰੇਡ ਕੀਤੀ ਜਾਂਦੀ ਹੈ, ਯਾਤਰੀਆਂ ਦੇ ਲਈ ਜਿਹੜਾ ਹੈ ਸਹੂਲਤਾਂ ਦਾ ਇੰਤਜ਼ਾਮ ਕੀਤਾ ਜਾਂਦਾ, ਹੋਰ ਵੀ ਟੈਕਨੋਲੋਜੀ ਜਿਹੜੀ ਹੈ ਇਸ ਦੇ ਵਿੱਚ ਉਸ ਦਾ ਇੰਤਜ਼ਾਮ ਕੀਤਾ ਜਾਂਦਾ ਹੈ। ਤਾਂ ਹੁਣ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਟਰਮੀਨਲ 2 ਹੈ, ਇਸ ਨੂੰ ਅਗਲੇ ਮਹੀਨੇ 26 ਤਰੀਕ ਯਾਨੀ 26 ਅਕਤੂਬਰ ਨੂੰ ਮੁੜ ਤੋਂ ਖੋਲ੍ਹ ਦਿੱਤਾ ਜਾਵੇਗਾ। ਇਸ ਦੇ ਵਿੱਚ ਯਾਤਰੀਆਂ ਦੇ ਲਈ ਸੁਰੱਖਿਆ ਦਾ, ਸਹੂਲਤਾਂ ਦਾ, ਟੈਕਨੋਲੋਜੀ ਦਾ ਜਿਹੜਾ ਅਹਿਮ ਪ੍ਰਬੰਧ ਕੀਤਾ ਗਿਆ ਤੇ ਜਿਹੜਾ ਇਸ ਟਰਮੀਨਲ 2 ਦੀ ਦਿੱਖ ਵੀ ਹੈ ਜਿਹੜੀ ਪੂਰੀ ਤਰ੍ਹਾਂ ਜਿਹੜੀ ਹੈ ਉਹ ਬਦਲ ਦਿੱਤੀ ਹੈ ਤੇ ਇਹ ਯਾਤਰੀਆਂ ਦੇ ਲਈ ਏਅਰਪੋਰਟ ਦੇ ਵਿੱਚ ਇੱਕ ਖਿੱਚ ਦਾ ਕੇਂਦਰ ਬਣੇਗਾ। ਤਾਂ ਤੁਹਾਨੂੰ ਦੱਸ ਦਈਏ ਕਿ ਯਾਤਰੀਆਂ ਦੇ ਲਈ ਕਾਫੀਆਂ ਜਿਹੜੀਆਂ ਸਹੂਲਤਾਂ ਨੇ ਉਸ ਦਾ ਪ੍ਰਬੰਧ ਕੀਤਾ ਗਿਆ, ਜਿਵੇਂ ਕਿ ਸੈਲਫ ਬੈਗੇਜ ਡ੍ਰੌਪ, ਆਧੁਨਿਕ ਛੱਤ, ਨਵੀਨਤਾਕਾਰੀ ਸਕਾਈਲਾਈਟ ਡਿਜ਼ਾਈਨ ਜਿਹੜੀ ਹੈ ਇਸ ਦੇ ਵਿੱਚ ਕੀਤੀ ਗਈ ਹੈ। ਤਾਂ ਇਹ ਟਰਮੀਨਲ 2 ਜਿਹੜਾ ਹੈ ਪਹਿਲਾਂ ਅਪ੍ਰੈਲ ਮਹੀਨੇ ਦੇ ਵਿੱਚ ਬੰਦ ਕੀਤਾ ਗਿਆ ਸੀ, ਪਰ ਹੁਣ ਇਸ ਨੂੰ ਮੁੜ ਤੋਂ 26 ਅਕਤੂਬਰ ਨੂੰ ਖੋਲ੍ਹ ਦਿੱਤਾ ਜਾਵੇਗਾ। ਇਸ ਨੂੰ ਅਪਗ੍ਰੇਡ ਕਰਨ ਦੇ ਲਈ ਇਸ ਸਾਲ ਜਿਹੜਾ ਅਪ੍ਰੈਲ ਦੇ ਵਿੱਚ ਹੀ ਬੰਦ ਕੀਤਾ ਗਿਆ ਸੀ ਤੇ ਹੁਣ ਯਾਤਰੀਆਂ ਨੂੰ ਨਵੀਆਂ ਸਹੂਲਤਾਂ ਇਸ ਦੇ ਵਿੱਚ ਮਿਲਣਗੀਆਂ। ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਦਾ ਟਰਮੀਨਲ 2 ਜਿਹੜਾ ਹੈ 26 ਅਕਤੂਬਰ ਨੂੰ ਮੁੜ ਤੋਂ ਖੁੱਲ੍ਹੇਗਾ। ਇਸ ਦੇ ਵਿੱਚ ਯਾਤਰੀਆਂ ਦੀ ਸੁਰੱਖਿਆ ਤੇ ਟੈਕਨੋਲੋਜੀ ਦੇ ਵਿੱਚ ਬਦਲਾਅ ਕੀਤਾ ਗਿਆ। 26 ਅਕਤੂਬਰ ਤੋਂ ਯਾਤਰੀਆਂ ਦੇ ਵਿੱਚ ਇਹ ਟਰਮੀਨਲ 2 ਜਿਹੜਾ ਹੈ ਖੁੱਲ੍ਹਦਾ ਹੋਇਆ ਨਜ਼ਰ ਆਵੇਗਾ। ਸਰਦੀਆਂ ਦੇ ਵਿੱਚ ਫਲਾਈਟਾਂ ਦੇ ਜਿਹੜੇ ਆ ਸ਼ਡਿਊਲ, ਉਹਨਾਂ ਦੇ ਵਿੱਚ ਸਮਾਂ ਜਿਹੜਾ ਉਹ ਬਦਲ ਜਾਂਦਾ, ਉਹਨਾਂ ਦੇ ਵਿੱਚ ਸ਼ਡਿਊਲ ਦੇ ਵਿੱਚ ਜਿਹੜੀ ਹੈ ਤਬਦੀਲੀ ਦੇਖਣ ਨੂੰ ਮਿਲਦੀ ਹੈ, ਜਿਸ ਤੋਂ ਬਾਅਦ ਇਸ ਨੂੰ ਬੰਦ ਕੀਤਾ ਜਾਂਦਾ। ਪਹਿਲਾਂ ਇਸ ਨੂੰ ਬੰਦ ਕਰਨ ਦਾ ਜਿਹੜਾ ਟਰਮੀਨਲ 2 ਨੂੰ ਬੰਦ ਕਰਨ ਦਾ ਫੈਸਲਾ ਲਿਆ ਜਾਂਦਾ, ਕਿਉਂਕਿ ਇਸ ਦੇ ਵਿੱਚ ਕੁਝ ਅਪਗ੍ਰੇਡ ਕਰਨੇ ਹੁੰਦੇ ਆ, ਯਾਤਰੀਆਂ ਦੇ ਲਈ ਜਿਹੜੀਆਂ ਸਹੂਲਤਾਂ ਦਾ ਇੰਤਜ਼ਾਮ ਕਰਨਾ ਹੁੰਦਾ। ਇਸ ਨੂੰ ਮੁੜ ਤੋਂ ਖੋਲ੍ਹਣ ਦਾ ਜਿਹੜਾ ਫਿਰ ਇਹ 26 ਅਕਤੂਬਰ ਨੂੰ ਇਹ ਗੱਲ ਕਹੀ ਗਈ ਹੈ ਕਿ 26 ਅਕਤੂਬਰ ਨੂੰ ਮੁੜ ਤੋਂ ਜਿਹੜਾ ਇਹ ਟਰਮੀਨਲ 2 ਜਿਹੜਾ ਖੋਲ੍ਹਿਆ ਜਾਵੇਗਾ। ਇਸ ਦੇ ਵਿੱਚ ਸਭ ਤੋਂ ਖਾਸ ਗੱਲ ਇਹ ਹੈ ਕਿ ਰਹਿਣ ਵਾਲੀ ਹੈ ਕਿ ਇਸ ਦੇ ਵਿੱਚ ਸੈਲਫ ਬੈਗੇਜ ਡ੍ਰੌਪ ਹੋਣਗੇ। ਕਾਊਂਟਰ ਦੇ ਉੱਤੇ ਜਾ ਕੇ ਟਰਮੀਨਲ 2 ਦੇ ਉੱਤੇ ਹੀ ਯਾਤਰੀ ਖੁਦ ਆਪਣੇ ਸਮਾਨ ਦੀ ਜਿਹੜੀ ਹੈ ਉਹ ਚੈਕਿੰਗ ਕਰ ਸਕਣਗੇ। ਪਹਿਲਾਂ ਵਾਂਗ ਯਾਤਰੀਆਂ ਨੂੰ ਲੰਬੀਆਂ ਲਾਈਨਾਂ ਦੇ ਵਿੱਚ ਲੱਗਣ ਦੀ ਲੋੜ ਨਹੀਂ ਹੋਵੇਗੀ, ਯਾਤਰੀਆਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਟਰਮੀਨਲ 2 ਦੇ ਉੱਤੇ 6 ਨਵੇਂ ਯਾਤਰੀ ਬੋਰਡਿੰਗ ਬ੍ਰਿਜ ਵੀ ਲਗਾਏ ਗਏ ਨੇ, ਜਿਨ੍ਹਾਂ ਦੇ ਵਿੱਚ ਟੈਕਨੋਲੋਜੀ ਦਾ ਵੀ ਇਸਤੇਮਾਲ ਜਿਹੜਾ ਹੈ ਉਹ ਕੀਤਾ ਗਿਆ ਹੈ। ਟਰਮੀਨਲ 2 ਦੇ ਅੰਦਰ ਬਾਹਰ ਦੀ ਜਿਹੜੀ ਦਿੱਖ ਹੈ ਉਹ ਬਿਲਕੁਲ ਹੀ ਬਦਲ ਦਿੱਤੀ ਗਈ ਹੈ, ਯਾਤਰੀਆਂ ਦੇ ਲਈ ਇਹ ਖਿੱਚ ਦਾ ਕੇਂਦਰ ਬਣੇਗੀ। ਦੱਸਿਆ ਜਾ ਰਿਹਾ ਹੈ ਕਿ ਇਸ ਟਰਮੀਨਲ ਦੇ ਅੰਦਰ ਜਿਹੜੇ ਆ ਹੋਰ ਵੀ ਕਈ ਪਾਸੇ ਜਿਹੜੇ ਆ ਉਹ ਅਪਗ੍ਰੇਡ ਕੀਤੇ ਗਏ ਆ, ਯਾਤਰੀਆਂ ਦੇ ਲਈ ਵਿਸ਼ੇਸ਼ ਸੁਵਿਧਾਵਾਂ ਦਾ ਜਿਹੜਾ ਹੈ ਉਹ ਪ੍ਰਬੰਧ ਵੀ ਕੀਤਾ ਗਿਆ। ਟਰਮੀਨਲ 2 ਦੇ ਵਿੱਚ ਵੱਡੇ ਬਦਲਾਅ ਕੀਤੇ ਗਏ ਨੇ। ਟਰਮੀਨਲ 2 ਦੀ ਦਿੱਖ 'ਚ ਕਾਫੀ ਬਦਲਾਅ ਦੇਖਣ ਨੂੰ ਮਿਲੇਗਾ। ਅਪ੍ਰੈਲ ਦੇ ਵਿੱਚ ਬੰਦ ਕੀਤਾ ਗਿਆ ਸੀ, ਇਸੇ ਸਾਲ ਅਪ੍ਰੈਲ ਦੇ ਵਿੱਚ ਇਹ ਟਰਮੀਨਲ 2 ਜਿਹੜਾ ਬੰਦ ਕੀਤਾ ਗਿਆ ਸੀ, ਕਿਉਂਕਿ ਇਸ ਦੇ ਵਿੱਚ ਕੁਝ ਅਪਗ੍ਰੇਡੇਸ਼ਨ ਜਿਹੜੀਆਂ ਉਹ ਕਰਨੀਆਂ ਸੀ। ਅਕਤੂਬਰ ਦੇ ਵਿੱਚ ਇਸ ਨੂੰ ਮੁੜ ਤੋਂ ਜਿਹੜਾ ਖੋਲ੍ਹਿਆ ਜਾਵੇਗਾ ਤੇ ਯਾਤਰੀ ਖੁਦ ਆਪਣੇ ਸਮਾਨ ਦੀ ਜਿਹੜੀ ਆ ਉਹ ਚੈਕਿੰਗ ਕਰ ਸਕਣਗੇ। ਉਹਨਾਂ ਨੂੰ ਹੁਣ ਲੰਬੀਆਂ ਲਾਈਨਾਂ ਦੇ ਵਿੱਚ ਲੱਗਣ ਦੀ ਜਿਹੜੀ ਆ ਲੋੜ ਨਹੀਂ ਪਵੇਗੀ। 26 ਅਕਤੂਬਰ ਨੂੰ ਇਸ ਨੂੰ ਖੋਲ੍ਹਿਆ ਜਾਵੇਗਾ। ਯਾਤਰੀ ਸੁਰੱਖਿਆ ਨੂੰ ਲੈ ਕੇ ਜਿਹੜਾ ਹੋਰ ਵੀ ਜਿਹੜੇ ਆ ਵੱਡੇ ਪੁਖਤਾ ਜਿਹੜੇ ਆ ਪ੍ਰਬੰਧ ਕੀਤੇ ਗਏ ਨੇ, ਵੱਡੇ ਬਦਲਾਅ ਇਸ ਦੇ ਵਿੱਚ ਕੀਤੇ ਗਏ ਨੇ। 6 ਨਵੇਂ ਪੈਸੇਂਜਰ ਬੋਰਡਿੰਗ ਬ੍ਰਿਜ ਵੀ ਇਸ ਦੇ ਵਿੱਚ ਸ਼ਾਮਿਲ ਕੀਤੇ ਗਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਦੇ ਉੱਤੇ ਜਿਹੜਾ ਟਰਮੀਨਲ 2 ਹੈ, ਇਸ ਨੂੰ ਪਹਿਲਾਂ ਇਸੇ ਸਾਲ ਅਪ੍ਰੈਲ ਦੇ ਵਿੱਚ ਬੰਦ ਕੀਤਾ ਜਾਂਦਾ ਹੈ, ਕਿਉਂਕਿ ਇਸ ਦੇ ਵਿੱਚ ਕੁਝ ਅਪਗ੍ਰੇਡ ਕਰਨਾ ਹੁੰਦਾ, ਯਾਤਰੀਆਂ ਦੇ ਲਈ ਸਹੂਲਤਾਂ ਦਾ ਪ੍ਰਬੰਧ ਕਰਨਾ ਹੁੰਦਾ, ਟੈਕਨੋਲੋਜੀ ਦਾ ਪ੍ਰਬੰਧ ਕਰਨਾ ਹੁੰਦਾ, ਜਿਸ ਨੂੰ ਦੇਖਦਿਆਂ ਹੋਏ ਇਹ ਟਰਮੀਨਲ 2 ਜਿਹੜਾ ਹੈ ਬੰਦ ਕਰ ਦਿੱਤਾ ਜਾਂਦਾ। ਤਾਂ ਹੁਣ ਇਸ ਦੇ ਵਿੱਚ ਅਪਗ੍ਰੇਡੇਸ਼ਨਸ ਜਿਹੜੀਆਂ ਉਹ ਕੀਤੀਆਂ ਗਈਆਂ ਨੇ, ਯਾਤਰੀਆਂ ਦੀ ਸੁਰੱਖਿਆ ਅਤੇ ਯਾਤਰੀਆਂ ਦੇ ਲਈ ਸਹੂਲਤਾਂ ਦਾ ਜਿਹੜਾ ਉਹ ਪ੍ਰਬੰਧ ਕੀਤਾ ਗਿਆ। ਤਾਂ ਹੁਣ ਇਸ ਨੂੰ ਮੁੜ ਤੋਂ ਜਿਹੜਾ 26 ਤਰੀਕ ਨੂੰ ਯਾਨੀ 26 ਅਕਤੂਬਰ ਨੂੰ ਮੁੜ ਤੋਂ ਖੋਲ੍ਹਿਆ ਜਾਵੇਗਾ ਤੇ ਯਾਤਰੀਆਂ ਦੇ ਲਈ ਕਾਫੀ ਸਹੂਲਤਾਂ ਦਾ ਜਿਹੜਾ ਇਸ ਟਰਮੀਨਲ 2 ਦੇ ਵਿੱਚ ਪ੍ਰਬੰਧ ਕੀਤਾ ਗਿਆ।